117 ਸੀਟਾਂ ਤੇ ਇਕੱਲੇ ਚੋਣ ਲੜੇਗੀ ਬੀਜੇਪੀ ਸਰਕਾਰ, ਤਾਂ ਅਕਾਲੀ ਦਲ ਆਵੇਗਾ ਤਾਂ ਛੋਟਾ ਭਰਾ ਬਣ ਕੇ ਆਵੇਗਾ। ਦਿੱਲੀ ਚੋਣਾਂ ਤੋਂ ਬਾਅਦ ਪੰਜਾਬ ਦੇ ਵਿੱਚ ਬੀਜੇਪੀ ਮਜ਼ਬੂਤ ਹੋਈ ਹੈ। ਤਾਂ ravneet bittu ਨੇ ਕਾਂਗਰਸ ਤੇ ਕੱਸਿਆ ਤੰਜ। ਤਾਂ ਇਹ ਪੂਰੇ ਮਾਮਲੇ ਦੇ ਵਿੱਚ ਤਸ ਕੰਜਦੇ ਹੋਏ ਨਜ਼ਰ ਆਏ। ਤਾਂ ਕਾਂਗਰਸ ਦੇ ਵਿੱਚ ਸਿਰਫ ਚਮਚਾਗਿਰੀ ਚੱਲਦੀ ਹੈ। ਬਿੱਟੂ ਦੇ ਵੱਲੋਂ ਤਿੱਖੀ ਬਿਆਨਬਾਜ਼ੀ ਕੀਤੀ ਗਈ ਹੈ। 2027 ਦੀਆਂ ਚੋਣਾਂ ਨੂੰ ਲੈ ਕੇ ਹੁਣ ਇਹ ਟਿੱਪਣੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਇਹ ਬਿਆਨ ਦਿੱਤਾ ਗਿਆ ਹੈ ਕਿ 2027 ਦੇ ਵਿੱਚ ਇਕੱਲਿਆਂ ਚੋਣ ਲੜੇਗੀ ਭਾਜਪਾ। ਤਾਂ 117 ਸੀਟਾਂ ਤੇ ਹੀ ਇਕੱਲੀ ਬੀਜੇਪੀ ਚੋਣ ਲੜਦੀ ਹੋਈ ਨਜ਼ਰ ਆਵੇਗੀ ਤੇ ਅਕਾਲੀ ਦਲ ਜੇ ਆਵੇਗਾ ਤਾਂ ਛੋਟਾ ਭਰਾ ਬਣ ਕੇ ਆਵੇਗਾ। ਹਾਲਾਂਕਿ ਮੈਜੋਰਿਟੀ ਦੇ ਤੌਰ ਤੇ ਬੀਜੇਪੀ ਦੇ ਚਾਂਸਸ ਨੇ ਕਿ ਉਹ ਕਿਤੇ ਨਾ ਕਿਤੇ ਇਕੱਲੀ ਪਾਰਟੀ ਜੋ ਹੈ 2027 ਦੀਆਂ ਚੋਣਾਂ ਲੜੇਗੀ।
27 ਚ ਬੀਜੇਪੀ ਇਕੱਲੇ ਜਾਏਗੀ ਜਾਂ ਅਕਾਲੀ ਦਲ ਨਾਲ ਜਾਏਗੀ, ਕਿਉਂਕਿ ਇਹ ਸਵਾਲ ਬਹੁਤ ਉੱਠ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਧਰ ਆਓ। ਆ ਸਾਰਾ ਹੀ ਗੁਰਸਿੱਖ ਬੰਦੇ ਸਾਰੇ ਖੜੇ ਆ, ਸਾਰਿਆਂ ਦੇ ਦਾੜੀਆਂ ਰੱਖੀਆਂ ਹੋਈਆਂ, ਬੰਨੀਆਂ ਹੋਈਆਂ। ਇਹ ਚੋਂ ਕਿਹੜਾ ਤੁਹਾਨੂੰ ਲੱਗਦਾ ਵੀ ਸਾਨੂੰ ਅਕਾਲੀ ਦਲ ਨਾਲ ਲੋੜ ਆ?
ਤੁਸੀਂ ਤਾਂ ਮੋਦੀ ਔਰ ਸ਼ਾਹ ਦੇ ਬਹੁਤ ਨੇੜੇ ਹੋ, ਕੀ ਬੀਜੇਪੀ ਨੂੰ ਇਹ ਕਲੀਅਰ ਕਰ ਦਿਓ, ਬੀਜੇਪੀ ਨੂੰ ਇਹ ਲਾਈਨ ਕਲੀਅਰ ਕਰ ਦਿਓ ਕਿ ਬੀਜੇਪੀ 117 ਤੇ ਇਕੱਲੇ ਲੜੇਗੀ, ਕਿਉਂਕਿ ਵਰਕਰ ਨੂੰ ਨਾ ਭੰਬੜ ਭੂਸੇ ਚ ਹੈ।
ਭਾਜਪਾ। ਦੇਖੋ, ਦੇਖੋ ਪੰਕਜ, 22 ਚ ਲੜ ਕੇ ਦਿਖਾਇਆ ਨਾ, ਠੀਕ ਆ। ਉਦੋਂ ਥੋੜੇ ਇੱਕਦਮ ਕੈਂਡੀਡੇਟ ਨਹੀਂ ਸੀ, ਦੋ ਕੁ ਪਾਰਟੀਆਂ ਜਿਹੜੀਆਂ, ਜਿਵੇਂ ਕੈਪਟਨ ਸਾਹਿਬ ਦੀ ਪਾਰਟੀ ਸੀ, ਢੀਂਡਸਾ ਸਾਹਿਬ ਦੀ ਪਾਰਟੀ ਸੀ, ਉਹਨਾਂ ਤੋਂ ਕੈਂਡੀਡੇਟ ਲਏ ਕੁਛ। ਪਰ ਹੁਣ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਪਹਿਲਾਂ ਵੈਸੇ ਹੀ ਬੀਜੇਪੀ ਹਰਿਆਣੇ ਤੋਂ ਬਾਅਦ ਸਿੱਧਾ ਹੀ ਚੌਕਾ, ਦਿੱਲੀ ਤੋਂ ਬਾਅਦ ਸਿੱਧਾ ਛਿੱਕਾ। ਇਸ ਕਰਕੇ ਹੁਣ ਤਾਂ ਕੰਮ ਪ੍ਰਮਾਤਮਾ ਦੀ ਮਿਹਰ ਨਾਲ ਜਮਾਂ ਨੇੜੇ ਹੀ ਆਇਆ ਖੜਾ ਏ।
ਇਕੱਲੇ ਲੜੇਗੀ ਬੀਜੇਪੀ, ਅਕਾਲੀ ਦਲ ਦੀ ਲੋੜ ਨਹੀਂ।
ਕੱਲੇ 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 ਅਕਾਲੀ ਦਲ, ਚਲੋ ਅਕਾਲੀ ਦਲ ਆ ਵੀ ਜਾਊ, ਅਕਾਲੀ ਦਲ ਇਹ ਨਹੀਂ ਹੋਊਗਾ ਵੀ ਉਹ ਅਸੀਂ 22 ਲੜਾਂਗੇ ਜਾਂ 23 ਲੜਾਂਗੇ, ਉਹ ਬਾਕੀ ਲੜੂ।
ਹਾਂ,
ਹੁਣ ਇਹ ਹੋ ਸਕਦਾ ਵੀ ਜੇ ਕੋਈ ਆਊਗਾ ਉਹ 22 23 ਲੜ ਲਵੇ, ਪਰ ਬੀਜੇਪੀ
ਯਾਨੀ ਕਿ ਮੌਕਾ ਹੈ ਅਕਾਲੀ ਦਲ ਕੋਲ, ਛੋਟੇ ਭਰਾ ਦੀ ਭੂਮਿਕਾ ਦੇ ਵਿੱਚ ਮੌਕਾ ਹੈ। ਤੁਸੀਂ ਕਹਿ ਰਹੇ ਹੋ ਕਿ ਮਤਲਬ ਛੋਟੇ ਭਾਈ ਚ ਆ ਜਾਓ, ਵੱਡੇ ਭਾਈ ਵਾਲਾ ਨਹੀਂ ਰੋਲ ਅਦਾ ਕਰਨਾ।
ਮੈਂ ਇਹ ਵੀ ਨਹੀਂ ਕਹਿੰਦਾ, ਮੈਂ ਇਹ ਵੀ ਨਹੀਂ ਕਹਿੰਦਾ, ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੋ ਲੋਕਾਂ ਦੇ ਕਈਆਂ ਦੇ ਮਨ 'ਚ ਇਹ ਗੱਲ ਹੈਗੀ ਆ, ਤੇ ਜਿਹੜੇ ਉਹ 22 23 ਹੋਣਗੇ ਜਿਹੜੇ ਤੁਸੀਂ ਕਹਿੰਦੇ ਹੋ, ਉਹਨਾਂ ਦੇ ਥੱਲੇ ਬੀਜੇਪੀ ਨੇ ਬਹੁਤ ਕੰਮ ਕੀਤਾ ਹੈ ਨਾ, ਨਾਲ ਰਹੇ ਆ ਨਾ, ਤੇ ਉਹ ਬੀਜੇਪੀ 'ਚ ਹੀ ਰਲ ਜਾਣ।
ਨਹੀਂ, ਤੁਸੀਂ ਕਹਿ ਰਹੇ 22 23 ਤੇ 22 23 ਛੋਟਾ ਭਾਈ ਹੋ ਗਿਆ।